ਹਾਂਜੀ, ਮੈਂ ਤੁਹਾਡੀ ਆਪਣੀ ਪਰਮਜੀਤ ਕੌਰ ਸਮਾਘ ਤੇ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੀ YouTube family ਦਾ ਸਵਾਗਤ ਹੈ। ਤੇ ਅੱਜ ਅਸੀਂ ਧਰਦੇ ਹਾਂ ਜੀ ਗਹਾਰਾ, ਕਿਉਂਕਿ ਪਾਥੀਆਂ ਤਾਂ ਤੁਹਾਨੂੰ ਪੱਥ ਪੱਥ ਕੇ ਦਿਖਾਤੀਆਂ ਸੀ ਬਹੁਤ, ਕਿਉਂਕਿ ਸਾਡੀਆਂ ਤਾਂ ਪਾਥੀਆਂ ਕੋਈ ਚੋਰ ਵੀ ਲੈ ਗਿਆ ਚੱਕ ਕੇ, ਸਾਡੀਆਂ ਤਾਂ ਪਾਥੀਆਂ ਵੀ ਨਹੀਂ ਛੱਡਦਾ। ਤੇ ਇਸ ਕਰਕੇ ਕਿਉਂਕਿ ਅੱਜ ਕੋਈ ਵੀ ਵੀਡੀਓ ਬਣਾਉਣ ਦਾ ਸਾਡਾ ਸਮਾਂ ਨਹੀਂ ਸੀਗਾ, ਇਸ ਕਰਕੇ ਮੈਂ ਆਖਿਆ ਵੀ ਵਲੋਗ। ਤੇ ਇੱਕ ਆਹ ਸਾਡੀ ਭੈਣ ਜੀ ਅਮਰਜੀਤ ਕੌਰ ਆ, ਤੇ ਇਹ ਤੋਂ ਕਹੇ ਜੇ ਮਰਜ਼ੀ ਡਿਜ਼ਾਈਨ ਦਾ ਤੁਸੀਂ ਗਹਾਰਾ ਧਰਾ ਲਓ ਤੇ ਬਹੁਤ ਸੋਹਣੇ ਗਹਾਰੇ ਧਰਨ ਜਾਣਦੀ ਆ। ਹਾਂਜੀ, ਕਿਉਂਕਿ ਇਸ ਕਰਕੇ ਮੈਂ ਆਖਿਆ ਵੀ ਅੱਜ ਦਾ ਬਣਾਇਆ ਜਾਵੇ ਆਪਣਾ ਵਲੋਗ ਗਹਾਰੇ ਦਾ। ਤੇ ਤੁਸੀਂ ਸਾਡੇ ਗਹਾਰੇ ਦੇਖੋ ਤੇ ਤੁਸੀਂ ਸਾਨੂੰ ਨਾ ਸਾਡੇ ਗਹਾਰੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਜ਼ਰੂਰ ਤੇ ਵੀ ਤੁਹਾਨੂੰ ਸਾਡੇ ਧਰੇ ਹੋਏ ਗਹਾਰੇ ਕਿਵੇਂ ਦੇ ਲੱਗੇ ਹੈਗੇ, ਕਿਉਂਕਿ ਪਾਥੀਆਂ ਪੱਥਣ ਦੀ ਮੈਂ ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ, ਕਿਉਂਕਿ ਤੁਹਾਡੀ ਮਦਦ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਕਿਉਂਕਿ ਸਾਡਾ ਹਜੇ ਟਾਈਮ ਪੂਰਾ ਨਹੀਂ ਹੋਇਆ, ਵਾਚਿੰਗ ਟਾਈਮ ਸਾਡਾ ਪੂਰਾ ਹੋ ਜੇ ਇਸ ਕਰਕੇ, ਹੈ ਨਾ। ਤੇ ਸਾਡੇ ਘੰਟੇ ਬਹੁਤ ਜ਼ਿਆਦਾ ਘੱਟ ਆ ਹਜੇ, ਯਾਨੀ ਕਿ ਸਾਡਾ 1000 ਘੰਟਾ ਘੱਟ ਪਿਆ। ਤੇ ਉਹ ਤਾਂ ਹੀ ਤੁਹਾਨੂੰ ਕਰਦੇ ਆਂਗੇ ਰਿਕੁਐਸਟ ਵੀ ਤੁਸੀਂ, ਕੋਈ ਫਰਕ ਨਹੀਂ ਪੈਂਦਾ ਲਾਈਕ, ਕਮੈਂਟ, ਸ਼ੇਅਰ ਕਰਨ ਨਾਲ ਜਾਂ ਕਿਸੇ ਦੀ ਵੀਡੀਓ ਦੇਖਣ ਨਾਲ, ਕੋਈ ਆਪਾਂ ਨੂੰ ਟੈਕਸ ਜਾਂ ਪੈਸੇ ਆਪਣੇ ਨਹੀਂ ਲੱਗਦੇ। ਤੇ ਤੁਸੀਂ ਸਾਡੇ ਨਾ ਵਲੋਗ ਦੇਖਿਆ ਕਰੋ। ਵਲੋਗ ਤਾਂ ਅਸੀਂ ਘੱਟ ਬਣਾਉਣੇ, ਯਾਨੀ ਕਿ ਅਸੀਂ ਤਾਂ ਵੀਡੀਓ ਵੂਡੀਓ ਬਣਾਉਣੇ ਆ, ਹਨਾ, ਕਿਉਂਕਿ ਇੱਕ ਆਹ ਬੱਚੀ ਵਿਚਾਰੀ ਮੇਰੇ ਨਾਲ ਲੱਗੀ ਹੁੰਦੀ ਹੈ, ਯਾਨੀ ਕਿ ਮੇਰੀ ਹੈ ਤਾਂ ਭਤੀਜੀ, ਪਰ ਜੋ ਆਪਦੇ ਮਾਂ ਪਿਓ ਜਿਹਦਾ ਨਹੀਂ ਬਣਦਾ ਨਾ, ਉਹ ਇੱਕ ਹੁੰਦਾ ਤਾਂ ਅਨਾਥ ਹੀ ਆ, ਹਨਾ। ਇਸ ਕਰਕੇ ਕਿਉਂਕਿ ਉਹ ਬੱਚੀ ਨੂੰ ਮਦਦ ਮਿਲ ਜਾਣੀ ਆ, ਬੱਚੀ ਨੂੰ ਵਿਚਾਰੀ ਨੂੰ ਮਦਦ ਮਿਲ ਜਾਣੀ ਆ, ਹਨਾ। ਤੁਸੀਂ ਸਾਡੀਆਂ ਐਂਡ ਤੱਕ ਵੀਡੀਓ ਦੇਖਿਆ ਕਰੋ, ਸਾਨੂੰ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਤੇ ਸਾਨੂੰ ਬਹੁਤ ਜ਼ਿਆਦਾ ਮਦਦ ਮਿਲਣੀ ਹੈ ਇਹ ਚੀਜ਼ ਦੀ। ਤੇ ਸਾਡਾ ਚੈਨਲ ਛੇਤੀ ਤੋਂ ਛੇਤੀ ਕਰ ਲਓ ਤੁਸੀਂ ਮੋਨੋਟਾਈਜ਼, ਫਿਰ ਅਸੀਂ ਇੱਕ ਟੀਮ ਬਣਾ ਲਾਂਗੇ ਤੇ ਟੀਮ ਨਾਲ ਅਸੀਂ ਆਪਣੀਆਂ ਸਟੋਰੀਆਂ ਬਣਾ ਕੇ, ਜਾਣੀ ਕਿ ਨਾਟਕ ਬਣਾ ਕੇ ਪਾਇਆ ਕਰਨੇ ਆ। ਤੁਹਾਨੂੰ ਪਤਾ ਵੀ ਹਜੇ ਮੁੰਡੇ ਕੁੜੀਆਂ ਅਸੀਂ ਨਹੀਂ ਲਾ ਸਕਦੇ, ਹਨਾ, ਕਿਉਂਕਿ ਉਹ ਵੀ ਤਾਂ ਵਿਚਾਰੇ ਇੱਕ ਆਪਦੇ ਦਾ ਰੁਜ਼ਗਾਰ ਹੁੰਦਾ ਗਾ ਤੇ ਉਹ ਵੀ ਤਾਂ ਵਿਚਾਰੇ ਆਪਦਾ ਖਰਚਾ ਪਾਣੀ ਭਾਲਦੇ ਆ, ਤੇ ਇੰਨੀ ਕੁ ਪਹੁੰਚ ਸਾਡੇ 'ਚ ਹੈ ਨਹੀਂ ਵੀ ਅਸੀਂ ਖਰਚਾ ਪਾਣੀ ਹਜੇ ਦੇ ਸਕੀਏ। ਤੇ ਫਿਰ ਅਸੀਂ ਬਣਾਇਆ ਕਰਾਂਗੇ। ਹੁਣ ਤੁਸੀਂ ਸਾਡੇ ਦੇਖ ਲਓ ਗਹਾਰੇ, ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਸਾਡੇ ਗਹਾਰੇ ਦੱਸਿਓ ਵੀ ਤੁਹਾਨੂੰ ਕਿੰਨੇ ਕੁ ਪਸੰਦ ਆਏ ਸਾਡੇ ਗਹਾਰੇ ਲਾਏ, ਕਿੰਨੇ ਕੁ ਸੋਹਣੇ ਲੱਗੇ। ਨਾਲੇ ਪਸੰਦ ਕਰ ਲਿਓ ਭਾਈ। ਸਾਡਾ ਤਾਂ ਅੱਡੀ ਚੋਟੀ ਦਾ ਜ਼ੋਰ, ਸਾਡਾ ਤਾਂ ਖੂਨ ਪਸੀਨਾ ਪਸੀਨਾ ਹੀ ਬਣ ਗਿਆ ਸਾਰਾ, ਖੂਨ ਤਾਂ ਰਿਹਾ ਹੀ ਨਹੀਂ ਸਾਡੇ 'ਚ, ਖੂਨ ਤਾਂ ਮੱਚ ਕੇ ਨਾ ਕੋਲੇ ਹੋ ਗਿਆ। ਅੱਜ ਤਾਂ ਜਮਾ ਧੁੱਪ ਇੰਨੀ ਸੀਗੀ, ਬਸ ਛੱਡ ਗੱਲ ਦਿਓ, ਗਰਮੀ ਬਹੁਤ ਜ਼ਿਆਦਾ ਸੀਗੀ।
ਤੇ ਫਿਰ ਵੀ ਅਸੀਂ ਬਣਾਈ ਗਏ ਆ। ਅੱਜ ਤਾਂ ਬਸ ਐਂ ਲੱਗਦਾ ਵੀ ਖੂਨ ਤਾਂ ਹੈ ਹੀ ਨਹੀਂਗਾ, ਇਕੱਲਾ ਪਾਣੀ ਬਣ ਗਿਆ ਖੂਨ ਦਾ। ਤੇ ਇਸ ਕਰਕੇ ਤੁਹਾਨੂੰ ਰਿਕਵੈਸਟ ਆ ਵੀ ਤੁਸੀਂ ਸਾਡੀ ਵੀਡੀਓ ਦੱਸਿਓ, ਫਿਰ ਸਾਨੂੰ ਕਮੈਂਟ ਕਰਿਓ ਤੁਸੀਂ ਵੀ ਭਾਈ ਤੁਹਾਡੇ ਗਹਾਰੇ ਤਾਂ ਬਾਹਲੇ ਸੋਹਣੇ ਆ, ਤੁਹਾਡੇ ਗਹਾਰੇ ਨਹੀਂ, ਇਹ ਤਾਂ ਹੀਰੇ ਆ ਹੀਰੇ। ਹਾਂ, ਨਾਲੇ ਮੈਂ ਹਾਂਜੀ ਝਾਤੀ ਇਹ ਜੀ ਸਾਡੇ ਗਹਾਰੇ, ਤੁਸੀਂ ਦੇਖੋ ਸਾਨੂੰ ਕਿੰਨੇ ਨੇ ਪਿਆਰੇ ਤੇ ਸਾਰੇ ਜੱਗ ਤੋਂ ਨਿਆਰੇ। ਇਹ ਸਾਡੇ ਗਹਾਰੇ ਦੇਖੋ ਸਾਨੂੰ ਕਿਵੇਂ ਦੇ ਲੱਗਦੇ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤਾਂ ਸਾਨੂੰ ਟਾਈਮ ਦੇਖ ਮਿਣ ਕੇ ਲਾਉਣਾ ਪੈਂਦਾ ਗਾ। ਤੇ ਵੀ ਹੁਣ ਜਦੋਂ ਵੀਡੀਓ ਬਣਾਉਂਦੇ ਆਗੇ, ਕਮੇਡੀ ਕਰਦੇ ਆ, ਵੀ ਘਰ ਦੇ ਵੀ ਕੰਮ ਹੋ ਜਾਂਦੇ ਆ ਹਨਾ, ਤੇ ਕਮੇਡੀ ਵੀ ਬੰਦਾ ਮਿਣ ਤੋਲ ਕੇ ਦੇਖ ਬੋਲ ਸਕਦਾ ਹਨਾ। ਜ਼ਿਆਦਾ ਤਾਂ ਹੁਣ ਜਿੰਨੀ ਕੁ ਬੰਦੇ ਨੂੰ ਆਉਂਦੀ ਕਮੇਡੀ ਓਨੀ ਕੁ ਕਰੂ। ਬਲੌਗ ਦੇ ਵਿੱਚ ਆਪਾਂ ਜੋ ਆਪਣੇ ਮਨ 'ਚ ਆਉਂਦਾ ਸੋ ਆਪਾਂ ਦੱਸ ਸਕਦੇ ਹਾਂ, ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ। ਮੈਂ ਆਖਿਆ ਵੀ ਆਪਾਂ ਸਾਰਾ ਦਿਨ ਨਾ, ਮੇਰੀ ਭਤੀਜੀ ਨੂੰ ਆਖਿਆ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਆਪਣੀ YouTube family ਨਾਲ, ਆਪਣੇ ਦਰਸ਼ਕਾਂ ਨਾਲ, ਤੇ ਵੀ ਆਪਾਂ ਕਦੇ ਵੀ ਇਹ ਚੀਜ਼ ਦਾ ਦੁੱਖ ਸੁੱਖ ਸਾਂਝਾ ਨਹੀਂ ਕੀਤਾ, ਕਿਉਂਕਿ ਸਾਡੀ ਜੋ ਮਤੇਰ ਵਾਲੀ ਸਟੋਰੀ ਆ ਉਹ ਵੀ ਤਾਂ ਸੱਚ 'ਤੇ ਬਣੀ ਹੋਈ ਆ। ਦੇਖੋ ਜੋ ਵਿਚਾਰੀ ਦੀ ਮੇਰੀ ਭਤੀਜੀ ਦਾ ਦੁੱਖ ਸੁੱਖ ਹੁੰਦਾ ਉਹ ਵੀ ਇੱਕ ਇਹਦੀ ਸੱਚੀ ਸਟੋਰੀ ਆ ਹਨਾ। ਇਹਦੀ ਥੋੜ੍ਹੀ ਜਿਹੀ ਸਟੋਰੀ ਅਸੀਂ ਬਣਾ ਕੇ ਪਾਈ ਆ, ਉਹ ਸੱਚ ਆ। ਉਹ ਤੁਸੀਂ ਵੱਧ ਤੋਂ ਵੱਧ ਪਸੰਦ ਕਰੋ, ਕਿਉਂ ਬੱਚੀ ਨੂੰ ਮਾਣ ਹੋ ਜਾਣਾ ਇਹ ਚੀਜ਼ ਦਾ ਵੀ ਮੈਨੂੰ ਕਿਤੋਂ ਨਾ ਕਿਤੋਂ ਤਾਂ ਸਾਥ ਮਿਲਿਆ ਹਨਾ। ਤੇ ਹਾਂ, ਸਾਨੂੰ ਬਸ ਤੁਹਾਨੂੰ ਇਹੀ ਸਾਡੀ ਰਿਕਵੈਸਟ ਆ, ਸਾਡੀਆਂ ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ, ਤੇ ਕਿਉਂਕਿ ਸਾਡਾ ਵਾਚਿੰਗ ਟਾਈਮ ਪੂਰਾ ਹੋ ਜਾਣਾ, ਮੋਨੋਟਾਈਜ਼ ਹੋ ਜਾਊਗਾ ਸਾਡਾ ਚੈਨਲ। ਤੇ ਇਹ ਨਾ ਵੀ ਚੱਲ ਡਿਜ਼ਾਈਨ ਜਿਹਾ ਬਣ ਜੂਗਾ ਅਮਰਜੀਤ ਹਨਾ। ਹਾਂ, ਨਾਲੇ ਆ ਮੋਰੇ ਜੇ ਬੰਦ ਹੋ ਜਾਣਗੇ।
ਹਾਂਜੀ, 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 ਲੈ ਫੜਾ।
ਹਾਂ ਹਾਂ, ਲੈ ਫੜ ਫੜ। ਤੇ ਪਤਾ ਕੀ ਹੈ, ਹੁਣ ਇਹ ਨਾ ਲਿਪ ਦੂੰਗੀ, ਚਾਰ ਚਾਰ ਪੰਜ ਪੰਜ ਵਾਰੀ ਲਾ ਦੂੰਗੀ ਇਹ ਤੇ ਗੋਹਾ ਹਨਾ। ਵੀ ਹੁਣ ਪੱਥੀਆਂ ਪਥਾਈਆਂ, ਹਾਏ ਨੀ ਜਾਏ ਖਾਣਿਆਂ ਦੇ ਕੁੜੇ, ਜਿਹੜਾ ਕੋਈ ਦੇਖ ਲੇ, ਨੀ ਤੂੰ ਤਾਂ ਪਾਥੀਆਂ ਹੀ ਬਲਾ ਪੱਥ ਲਈਆਂ, ਨਪੁੱਤੇ ਦੇ ਗੋਹਾ ਪਾਦੇ ਪਾਦੇ ਤਾਂ ਆਪਦੀ ਮੋਖ ਨਿਕਲਣ ਵਾਲੀ ਹੋ ਜਾਂਦੀ ਹੈ।
ਜਮੀ ਨਿਕਲਦੀ ਤੇਰੀ ਤਾਂ।
ਹੱਦ ਹੋਈ ਖੜੀ ਹੈ ਜਮਾ। ਐ ਤਾਂ ਕੋਈ ਦੇਖਦਾ ਨਹੀਂ ਵੀ ਇਹਨੇ ਵਿਚਾਰੀ ਨੇ ਪੱਥੀਆਂ ਕਿਵੇਂ ਆ।
ਸਾਰਾ ਜ਼ੋਰ ਲੱਗ ਗਿਆ।
ਸਾਰਾ ਜ਼ੋਰ ਲੱਗ ਗਿਆ ਪੱਥਦੀ ਦਾ। ਤੂੰ ਤਾਂ ਪਾਥੀਆਂ ਹੀ ਬਾਹਲੀਆਂ ਪੱਥ ਲਈਆਂ। ਹੋਰ ਮੈਂ ਕਿਹਾ ਪੱਥੀਆਂ ਨਹੀਂ, ਇਹ ਤਾਂ ਮੈਂ ਤਾਹਾਂ ਨੂੰ ਗੋਹਾ ਵਗਾ ਦੇਣੀ ਆ। ਤੇ ਪਾਥੀ ਬਣ ਕੇ ਆ ਕੇ ਮੇਰੇ ਪੈਰਾਂ 'ਚ ਡਿੱਗ ਪਾਉਂਦੀ ਹੈਗੀ।
ਊਂ ਹੀ ਨਹੀਂ ਜਰਦੇ ਲੋਕ।
ਜਰਦੇ ਨਹੀਂ, ਸਹੀ ਗੱਲ ਹੈ। ਨਹੀਂ ਮੇਰੀ ਗੱਲ ਸੁਣ, ਜੇ ਤਾਂ ਕੋਈ ਤੂੰ ਤੁਰੇ ਜਾਂਦੇ ਭੈਣ ਭਾਈ ਕੋਲੇ ਖੜ ਗਿਆ, ਤੂੰ ਮੇਰੀ ਗੱਲ ਸੁਣ ਲੈ ਹਨਾ, ਤੂੰ ਲਿਖ ਲੈ ਮੇਰੀ ਗੱਲ ਇਹ, ਪਤਾ ਅਗਲਾ ਕੀ ਆਖੂ, ਕੁੜੇ ਵੀਰ ਆ ਤੂੰ ਕਿਹਦੇ ਕੋਲੇ ਖੜੀ ਸੀਗੀ?
ਇਹ ਤੇਰਾ ਕੀ ਲੱਗਦਾ ਸੀ? ਲੈ ਦੱਸੋ ਵੀ ਤੁਸੀਂ ਕੀ ਸਾਈਨ ਕਰਾਉਣਾ, ਇਹ ਤੇਰਾ ਕੀ ਲੱਗਦਾ ਸੀ? ਤੇ ਹੁਣ ਮੇਰੀ ਗੱਲ ਸੁਣ, ਤੇਰੇ ਮੇਰੇ ਵਰਗੀ ਕੋਲ ਗੁੜ ਚਾਹ ਨਾ ਹੋਵੇ ਤੇ ਨਪੁੱਤੇ ਦਾ ਨਾ ਅਗਲਾ ਦੇਖ ਕੇ ਪਹਿਲਾਂ ਹੀ ਮੂੰਹ ਕਰ ਲੂ, ਡੂਢ ਪੈਸੇ ਦਾ ਬੰਦਾ ਨਹੀਂ ਹੁੰਦਾਗਾ ਵੀ ਖਨੀ ਮੈਥੋਂ ਕੋਈ ਮੰਗੂਗਾ ਕੁਛ। ਉਹੀ ਤਾਂ ਗੱਲ ਹੈ ਜੀ, ਹੱਦ ਹੋਈ ਖੜੀ ਹੈ ਜਮਾ ਲੋਕਾਂ ਦੀ।
ਚੱਕ ਦੇ।
ਨਹੀਂ, ਐਤਕੀ ਤਾਂ ਮੈਂ ਲੋਕਾਂ ਦਾ ਨਾ ਐ ਤਜਰਬਾ ਕੱਢਿਆ ਭੈਣੇ, ਮੈਂ ਤੈਨੂੰ ਕੀ ਦੱਸਾਂ। ਮੇਰੇ ਕੋਲ ਨਾ ਪਾਥੀਆਂ ਨਾ ਤੇ ਲੋਹੜੀ ਪਾਉਣ ਨੂੰ ਵੀ ਪਾਥੀਆਂ ਨਾ ਮੇਰੇ ਕੋਲ।
ਠੀਕ।
ਤੇ ਭੈਣੇ ਮੇਰੀ ਗੱਲ ਸੁਣ, ਜਿਹੜਾ ਕੋਈ ਆਵੇ ਦੇਖਣ, ਕਹਿੰਦੀ ਕੁੜੇ ਮਾਸੀ ਤੂੰ ਐਂ ਕਰ, ਪਾਥੀਆਂ ਪੱਥ ਲਾ, ਤੁਹਾਡੇ ਤਾਂ ਥਾਂ ਹੀ ਸੜਕ ਤੇ ਬਲਾ ਐ। ਮੈਂ ਆਖਿਆ ਕੁੜੇ ਮੈਂ ਘੋਲ ਕਰ ਲਿਆ। ਕਹਿੰਦੀ ਬੂ ਮੈਂ ਮਰ ਜਾ, ਇੱਕ ਪਾਥੀਆਂ, ਪਾਥੀ ਵੀ ਨੀ ਤੇਰੇ ਕੋਲ ਤਾਂ ਮਚਾਉਣ ਨੂੰ। ਜੇ ਭੈਣੇ ਮੈਂ
ਬੰਦ ਕਰ ਲਈ ਭੈਣੇ, ਕਿਤੇ ਵਿੱਚ ਲੰਗੀ।
ਜੇ ਭੈਣੇ ਮੈਂ ਪੱਥ ਲਈਆਂ ਬਰਜੀਤ ਹਨਾ, ਤਾਂ ਕਿ ਕੁੜੇ ਤੂੰ ਇੰਨੀਆਂ ਪਾਥੀਆਂ ਦਾ ਕਰੇਂਗੀ ਕੀ, ਸਾਨੂੰ ਐਂ ਤਾਂ ਦੱਸ ਦੇ।
ਲੈ ਦੱਸ।
ਨੀ ਇਹ ਕਿ ਗੋਲ ਗੋਲ ਪਾਥੀਆਂ, ਨੀ ਤੂੰ ਤਾਂ ਬਿੰਗ ਨਹੀਂ ਪੈਣ ਦਿੰਦੀ। ਕੋਈ ਤਾਂ ਭੈਣੇ ਆਖੇ ਬਿੰਗ ਨਹੀਂ ਪੈਣ ਦਿੰਦੀ।
ਨਜ਼ਰ ਲਾਤੀ ਭੈਣੇ।
ਹੋਰ ਤੇ ਕੋਈ ਭੈਣੇ ਆਖੇ ਤੇਰੀਆਂ ਪਾਥੀਆਂ ਤਾਂ ਚੋਰੀਓਂ ਚੱਕ ਕੇ ਲਿਜਾਣ ਵਾਲੀਆਂ। ਮੈਂ ਆਖਿਆ ਵੀਰ ਤੁਸੀਂ ਸੈਂਦ ਕੀ ਲੈ ਜਾਓ, ਚੋਰੀਓਂ ਕੀ ਕਰਨੀਆਂ ਲਿਜਾ ਕੇ। ਤੇ ਭੈਣੇ ਇਹੋ ਜਿਹੀ ਭੈਣੇ ਇੱਕ ਗੱਲ ਹੈਗੀ ਹੈਗੀ। ਇਹ ਤਾਂ ਭੈਣੇ ਲੋਕ ਖਹਿੜਾ ਨਹੀਂ ਛੱਡਦੇ ਬੰਦੇ ਦਾ ਕਿਵੇਂ ਵੀ।
ਨਾ, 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 ਨਾ। ਹਾਂ। ਖਹਿੜਾ ਛੱਡਣਾ ਨਹੀਂ, ਨੰਗਲੇ ਚ ਤਾਂ ਗਲਤ ਹੋ ਗਿਆ।
ਨਹੀਂ, ਮੇਰੀ ਗੱਲ ਸੁਣ, ਇਹ ਤਾਂ ਤੈਨੂੰ ਨਾ ਪਹਿਲਾਂ ਕਹਾਵਤ ਜੀ ਨਹੀਂ ਸਿਆਣੇ ਬੰਦੇ ਕਹਿੰਦੇ ਹੁੰਦੇ ਸੀਗੇ। ਗੱਲ ਸੁਣਾਉਂਦੇ ਹੁੰਦੇ ਭੈਣੇ, ਮੇਰੀ ਦਾਦੀ ਸੁਣਾਉਂਦੀ ਹੁੰਦੀ। ਕਹਿੰਦੀ ਪੁੱਤ ਨਾ ਦੋ ਜਾਣੇ ਜਾਣ ਵਿਚਾਰੇ ਦੋਨੇ ਜੀ। ਤੇ ਕਹਿੰਦੀ ਉਹ ਗਧੇ ਤੇ ਚੜ੍ਹੇ ਜਾਣ। ਜੇ ਉਹ ਗਧੇ ਤੇ ਚੜ੍ਹੇ ਜਾਣ, ਲੋਕਾਂ ਦੀ ਗੱਲ ਸੁਣਾਉਂਦੀ ਹੁੰਦੀ ਉਹ। ਕਹਿੰਦੀ ਵੀ ਲੋਕ ਖਹਿੜਾ ਨਹੀਂ ਬੰਦੇ ਦਾ ਛੱਡਦੇ। ਤੇ ਕਹਿੰਦੀ ਭੈਣੇ ਕਿ ਜਦੋਂ ਗਧੇ ਤੇ ਚੜ੍ਹੇ ਜਾਣ, ਭਾਈ ਮੇਰੀ ਦਾਦੀ ਸੁਣਾਉਂਦੀ ਹੁੰਦੀ। ਆ ਕਿ ਲੈ ਨਪੁੱਤੇ ਦੇ ਕਿਵੇਂ ਕਿ ਗਧੇ ਤੇ ਚੜ੍ਹੇ ਜਾਂਦੇ ਮਣਗੂ ਤੇ ਕਿ ਗਧੇ ਨੂੰ ਮਾਰਨਗੇ। ਆ ਕਿ ਗਧੇ ਨੂੰ ਮਾਰਨਗੇ। ਉਹਨਾਂ ਨੂੰ ਭੈਣੇ ਦੋਨੇ ਜੀਆਂ ਨੂੰ ਗਿਆ ਸੁਣ। ਤੇ ਉਹਨਾਂ ਨੇ ਤਾਂ ਕੀ ਕੀਤਾ ਤੇ ਗਧਾ, ਉਹਨੇ ਤਾਂ ਵਿਚਾਰੇ ਨੇ ਉਹਦੀ ਜਨਾਨੀ ਤਾਰ ਕੇ ਤੇ ਗਧਾ ਗੋਦੀ ਚੱਕ ਲਿਆ, ਮੋਢੇ ਤੇ ਚੱਕ ਲਿਆ।
ਅੱਛਾ।
ਜੇ ਗਾਹਾਂ ਗਿਆ ਤਾਂ ਭਾਈ ਚਾਰ ਬੰਦੇ ਹੋਰ ਬੈਠੇ। ਕਹਿੰਦੇ ਦੇਖ ਹੱਲੇ ਦਿਮਾਗ ਵਾਲਾ, ਗਧੇ ਨੂੰ ਗੋਦੀ ਚੱਕੀ ਜਾਂਦਾ ਤੇ ਆਪ ਤੁਰਿਆ ਜਾਂਦਾ। ਉਹ ਕਹਿੰਦਾ ਵੀ ਹੁਣ ਬੜਾ ਪੰਗਾ ਹੋਇਆ। ਕਹਿੰਦਾ ਵੀ ਇਹਦਾ ਹੁਣ ਕਰਗੇ ਤਾਂ ਕੀ ਕਰਗੇ, ਵੀ ਜੇ ਆਪ ਚੜ੍ਹ ਗਏ ਤਾਂ ਕਹਿੰਦਾ ਗਧੇ ਨੂੰ ਮਾਰਨਗੇ। ਜੇ ਕਹਿੰਦਾ ਆਪਾਂ ਤੁਰਦੇ ਆਂ ਤੇ ਕਹਿੰਦਾ ਕਿ ਲੋਕ ਆਂਹਦੇ ਵੀ ਕਿ ਗਧਾ ਕਾਹਤੋਂ ਰੱਖਿਆ ਜੇ ਤੁਰ ਕੇ ਜਾਣਾ।
ਅੱਛਾ ਜੀ।
ਉਹ ਕਹਿੰਦਾ ਭਾਗਵਾਨੇ ਤੂੰ ਐਂ ਕਰ, ਕਹਿੰਦਾ ਤੂੰ ਚੜ੍ਹ ਜਾ, ਤੂੰ ਚੜ੍ਹ ਜਾ ਤੇ ਕਹਿੰਦਾ ਮੈਂ ਉਤਰ ਜਾਨਾ।
ਅੱਛਾ।
ਉਹਨੇ ਭੈਣੇ ਆਪਦੀ ਜਨਾਨੀ ਚੜ੍ਹਾ ਲਈ ਤੇ ਆਪ ਵਿਚਾਰੇ ਨੇ ਮੂਹਰੋਂ ਫੜ ਲਿਆ। ਕਹਿੰਦਾ ਬੇਅਕਲ ਜਨਾਨੀ, ਆਪ ਗਧੇ ਤੇ ਚੜ੍ਹੀ ਜਾਂਦੀ ਹੈ, ਬੰਦਾ ਤੁਰਿਆ ਜਾਂਦਾ। ਉਹ ਵਿਚਾਰੀ ਫੇਰ ਉਤਰ ਗਈ।
ਲੈ ਦੱਸ।
ਵਿਚਾਰੀ ਫੇਰ ਉਤਰ ਗਈ।
ਲੋਕ ਜ਼ਮੀਨੀ
ਹਾਂ। ਵਿਚਾਰੀ ਫੇਰ ਉਤਰ ਗਈ। ਕਹਿੰਦੀ ਕਿ ਹੁਣ ਤੇ ਮੈਨੂੰ ਕਚਾਈ ਦਿੰਦੇ ਆ ਲੋਕ। ਉਹ ਕਹਿੰਦਾ ਹੁਣ ਫੇਰ ਭਾਗ ਮੰਨੇ। ਉਹ ਕਹਿੰਦਾ ਚੱਲ ਤੂੰ ਉੱਤਰ ਜਾ, ਕਹਿੰਦਾ ਮੈਂ ਚੜ੍ਹ ਜਾਣਾ। ਉਹ ਵਿਚਾਰੀ ਮਗਰ ਤੁਰ ਪਈ। ਜਦੋਂ ਉਹ ਵਿਚਾਰੀ ਮਗਰ ਤੁਰ ਪਈ ਤੇ ਫਿਰ ਕੋਈ ਹੋਰ ਸੀਗਾ, ਕਹਿੰਦਾ ਸਾਲੇ ਦੇ ਲਾਹ ਕੇ ਦੋ ਤਿੰਨ ਮਾਰਾਂਗੇ, ਜਨਾਨੀ ਤੁਰੀ ਆਉਂਦੀ ਐ ਤੇ ਤੂੰ ਚੜ੍ਹਿਆ ਹੋਣਾ ਗਾ। ਹਾਨੀ ਸਾਰ ਨੂੰ ਭੈਣੇ ਉਹਨੇ ਲੋਕਾਂ ਤੋਂ ਅੱਕ ਕੇ ਨਾ ਗਧੇ ਦਾ ਰੱਸਾ ਹੀ ਛੱਡਤਾ।
ਹਾਂ। ਖਹਿੜਾ ਛਡਾ ਲਿਆ ਲੋਕਾਂ।
ਖਹਿੜਾ ਛਡਾ ਲਿਆ ਲੋਕਾਂ ਤੋਂ। ਉਹ ਗੱਲ ਆਪਣੀ ਹੋਈ ਖੜੀ, ਉਹ ਗੱਲ ਮੇਰੀ ਹੋਈ ਖੜੀ ਐ। ਨੀ ਚੂਹੀ ਆ ਗਈ।
ਨੀ ਭੈਣੇ, ਚੂਹੀ ਆ ਗਈ ਪਾਥੀਆਂ ਤੋਂ।
ਹੋਰ ਨਹੀਂ, ਚੱਲ ਕੋਈ ਨਹੀਂ, ਇਹ ਵੀ ਲੁਕਣ ਨੂੰ ਵਿਚਾਰੀ ਜਗ੍ਹਾ ਭਾਲਦੀ ਸੀ। ਨਹੀਂ ਚੱਲ ਆਏਂ ਮੇਰੇ ਪਾਥੀਆਂ ਤਾਂ ਫਿਰ ਵਧ ਗਿਆ, ਕਿਸੇ ਦੇ ਸਿਰ ਨੂੰ ਛੱਤ ਤਾਂ ਮਿਲੀ। ਜੇ ਇਹਨੂੰ ਖਾਵੇ ਹਨਾ।
ਹੋਰ।
ਨੀ ਫੇਰ ਵੜ ਜੀਂ ਚੂਜੇ, ਸਾਨੂੰ ਫੇਰ ਵੜ ਜੀਂ, ਸਾਨੂੰ ਗਹਾਰਾ ਲਾ ਲੈਣ ਦੇ ਕਰ। ਤੇ ਭੈਣੇ ਫਿਰ ਮੈਂ ਤਾਂ ਨਾ ਇਹ ਗੱਲ ਚਿਤਾਰੀ, ਮੈਂ ਕਿਹਾ ਬੂ ਮੈਂ ਮਰ ਜਾਂ, ਜਦੋਂ ਲੋਹੜੀ ਪਾਉਣ ਨੂੰ ਪਾਥੀਆਂ ਨਹੀਂ ਸੀ, ਉਦੋਂ ਵੀ ਖਹਿੜਾ ਨਹੀਂ ਛੁੱਟਦਾ ਸੀ। ਅੱਜ ਪਾਥੀਆਂ ਬਾਹਲੀਆਂ ਪੱਥ ਲਈਆਂ, ਹੁਣ ਕਹਿੰਦੇ ਵੀ ਇਹਦਾ ਕੀ ਕਰੇਂਗੀ?
ਉਹ ਅੱਜ ਵੀ ਨਹੀਂ ਖਹਿੜਾ।
ਹਾਂ, ਲੈ ਦੱਸ ਹੁਣ। ਵੀ ਹੱਲੇ ਦਿਮਾਗ ਵਾਲਿਓ ਐਂ ਦੇਖ ਲਓ, ਚੱਲ ਜੇ ਬਾਹਲੀਆਂ ਹੋ ਗਈਆਂ, ਅਗਲਾ ਸਾਲ ਭਰ ਨਾ ਪੱਥੂਗਾ। ਭੈਣੇ ਨਾ ਪੱਥਿਆ ਜਾਵੇ ਅਮਰਜੀਤ, ਕਈ ਵਾਰੀ ਕੁਛ ਦੁਖਣ ਸੁਖਣ ਲੱਗ ਜੇ, ਬੰਦੇ ਦਾ ਦੁੱਖ ਸੁੱਖ ਲੱਗ ਜੇ ਤੇ ਫਿਰ ਉਦੋਂ ਕੰਮ ਆ ਜਾਂਦੀ ਹੈ ਚੀਜ਼।
ਹੋਰ। ਸਾਡੀ ਤਾਂ ਭੈਣੇ ਬੁੜਾ ਬੁੜੀ ਵੀ ਬੈਠੇ ਆ।
ਉਹੀ ਤਾਂ ਗੱਲ ਹੈ, ਘਰੇ ਤਾਂ ਚੀਜ਼ ਕੰਮ ਆ ਹੀ ਜਾਂਦੀ ਹੈ।
ਭੈਣੇ ਬੁੜਾ ਬੁੜੀ ਬੈਠੇ ਆ।
ਮੇਰੀ ਗੱਲ ਸੁਣ ਤੂੰ, ਕਹਿੰਦੇ ਹੁੰਦੇ ਆਂਢ ਗੁਆਂਢ 'ਚ ਵੀ ਕਿਸੇ ਦੇ ਜਾਪਾ ਹੋਵੇ ਨਾ, ਉਦੋਂ ਪਾਥੀ ਦੀ ਲੋੜ ਹੁੰਦੀ ਹੈ। ਬਾਹਲੇ ਲੋਕ ਤਾਂ ਨਾ ਸਿਆਣੇ ਐਂ ਉਹ ਕਰਦੇ ਹੁੰਦੇ ਵਹਿਮ, ਅਖੇ ਭਾਈ ਅਖੇ ਬੱਚਾ ਹੋਇਆ ਨਾ, ਜੇ ਮੁੰਡਾ ਹੋਇਆ ਘਰੇ, ਤੇ ਪਾਥੀਆਂ ਬਾਲ ਕੇ ਧਰ ਦਿਓ।
ਬਾਹਰ ਚ।
ਹਾਂ, ਬਾਹਰ ਚ ਐਂ ਕਹਿ ਨਹੀਂ ਦਿੰਦੇ ਹੁੰਦੇ।
ਕਹਿੰਦੇ ਆ।
ਹਾਂ, ਤੇ ਤਾਂ ਕਰਕੇ ਫਿਰ ਮੈਂ ਆਖਿਆ ਨਾ ਭਾਈ, ਸਾਨੂੰ ਤਾਂ ਕੁੜੀ ਵੀ ਮੁੰਡਿਆਂ ਵਰਗੀ ਹੈ। ਮੈਂ ਕਿਹਾ ਅਸੀਂ ਮੁੰਡੇ ਕੁੜੀਆਂ 'ਚ ਅਸੀਂ ਨੀ ਫਰਕ ਸਮਝਦੇ। ਮੇਰੀ ਪੋਤੀ ਤਾਂ ਮੈਂ ਕਿਹਾ ਮੁੰਡਿਆਂ ਵਰਗੀ ਹੈ, ਬਲਾ ਸੋਹਣੀ ਹੈਗੀ, ਬਲਾ ਮੋਹ ਲੈਂਦੀ ਹੈ। ਨੀ ਉਹ ਤਾਂ ਸਾਰਾ ਦਿਨ ਮੇਰੇ ਕੋਲੇ ਰਹਿੰਦੀ ਹੈ ਭੈਣੇ।
ਤੇਰੇ ਵਰਗੀ ਹੈ।
ਹੋਰ, ਸਾਰਾ ਦਿਨ ਮੇਰੇ ਕੋਲੇ।
ਹੋਰ, ਤੇਰੇ ਵਰਗੀ।
ਨੀ ਇੱਕ ਤਾਂ ਆਹ ਕੰਨ ਪਈ ਨੀ ਸੁਣਨ ਦਿੰਦੇ।
ਹੋਰ, ਤੁਹਾਡੇ ਤਾਂ ਬਸ ਹੀ ਹੁੰਦੇ।
ਹੋਰ ਇੱਕ ਤਾਂ ਆਹ ਚਾਹ ਹੁੰਦੀ ਹੈ ਸੜਕ ਤੇ ਟੈਂ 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 ਜਿਹੀ ਹੁੰਦੀ ਹੈ। ਇੱਕ ਗਰਮੀ ਅੱਜ ਬਲਾ ਸੀ।
ਸੜਕ ਤੇ ਘਰ ਨਾ ਪਾ ਦੇ ਹਨਾ।
ਨਹੀਂ ਸੜਕ ਤੇ, ਮੇਰੀ ਗੱਲ ਸੁਣ।
ਵਧੀਆ ਮੌਜ ਹੁੰਦੀ।
ਨਹੀਂ ਊਂ ਤਾਂ ਮੌਜ ਆ।
ਲਿਆ ਉਰੇ ਫੜਾ ਚੰਗਾ।
ਮੇਰੀ ਗੱਲ ਸੁਣ।
ਹੋਰ ਦੇ ਭੈਣੇ ਪਾਥੀ।
ਆਹੋ ਲੈ, ਮੇਰੀਆਂ ਪਈਆਂ ਪਾਥੀਆਂ ਤਾਂ ਤੂੰ ਚੱਕਦੀ ਥੱਕ ਜਾਏਂਗੀ।
ਬਸ ਭੈਣੇ ਹੁਣ।
ਕੀ ਆ? ਤੇ ਨਹੀਂ ਊਂ ਸੜਕ ਤੇ ਘਰ ਪਾਉਣ ਦਾ ਕੋਈ ਉਹ ਵੀ ਨਹੀਂ ਹੈਗਾ ਗਾ।
ਦੁੱਖ ਵੀ ਨਹੀਂ।
ਹੋਰ ਦੁੱਖ ਵੀ ਨਹੀਂ ਗਾ, ਲਾਈਟ ਲੂਟ ਉੱਡ ਜਾਂਦੀ ਹੈ। ਹੁਣ ਐਂ ਲਾ ਲਾ ਵੀ ਲਾਈਟ ਲੂਟ ਉੱਡ ਜਾਂਦੀ ਹੈ, ਅਮਰਜੀਤ ਬਾਹਲੀ ਮੌਜ ਹੈ। ਤੇ
ਤੁਹਾਡੇ ਗਰਮੀ ਨਹੀਂ ਆਉਂਦੀ ਫਿਰ।
ਨਹੀਂ, ਡਿਜ਼ਾਈਨ ਭੈਣ ਬਾਹਲਾ ਸੋਹਣਾ ਬਣ ਗਿਆ।
ਹਾਂ।
ਹਨਾ?
ਆਪਣੇ ਤਾਂ ਬੁਰਜੀ ਲੱਗ।
ਹਾਂ, ਸੱਚੀ ਬਾਹਲਾ ਸੋਹਣਾ। ਊਂ ਆਏਂ ਆ, ਗਿੱਲੀਆਂ ਪਾਥੀਆਂ ਜਿਹੀਆਂ ਤੂੰ ਲਾ ਕੇ ਵਧੀਆ ਕਰ।
ਲੈ ਉਰੇ ਲੈ ਹੋਰ।
ਹਾਂ। ਨਹੀਂ, ਮੈਂ ਤਾਂ ਅੱਗੇ ਸਲਾਹੁਣੀ ਹੁੰਨੀ ਹੈਗੀ ਭੈਣੇ, ਮੈਂ ਕਿਹਾ ਵਿਚਾਰੀ ਉਹ ਤਾਂ ਬਾਹਲੀ ਮਿਹਨਤ ਕਰਦੀ ਹੈ। ਹਾਂ, ਬਾਹਲੇ। ਹੋਰ ਅਮਰਜੀਤ ਤਾਂ ਸੱਚੀ, ਮੈਂ ਤਾਂ ਘਰੇ ਗੱਲ ਕਰਦੀ ਹੁੰਨੀ ਹੈਗੀ ਜਵਾਕਾਂ ਕੋਲੇ, ਭਾਈ ਉਹ ਤੇਰੀ ਮਾਸੀ ਤਾਂ ਨਾ ਬਾਹਲੀ ਮਿਹਨਤ ਕਰਦੀ ਹੈ। ਤੇ ਬੰਦਾ ਉਹੀ ਹੁੰਦਾ ਗਾ। ਹੁਣ ਤੂੰ ਮੇਰੀ ਗੱਲ ਸੁਣ ਲੈ, ਜੇ ਮਿਹਨਤ ਕਰਦੀ ਆ, ਕਿਸੇ ਦੇ ਹੱਥਾਂ ਬੰਨੀ ਤਾਂ ਨਹੀਂ ਝਾਕਦੀ। ਗੱਲ ਸੁਣਨੀ, ਜਿਹੜਾ ਤਾਂ ਆਪਾਂ ਚੀਜ਼ ਮੰਗਾਂਗੇ ਉਹ ਵੀ ਬੰਦਾ ਹੀ ਹੁੰਦਾ ਵਾ।
ਬੰਦਾ ਹੀ ਹੁੰਦਾ, ਹੋਰ ਕੀ।
ਹਾਂ। ਨਾਲੇ ਮੇਰੀ ਗੱਲ ਸੁਣ, ਸੌ ਮੱਥੇ ਵੱਟ ਪਾ ਕੇ ਅਗਲਾ ਚੀਜ਼ ਦਿੰਦਾ ਵਾ।
ਹੋਰ।
ਹੁਣ ਜੇ ਮਿਹਨਤ ਕਰਦੀ ਆ ਤੂੰ, ਕਿਸੇ ਦੇ ਹੱਥਾਂ ਬੰਨੀ ਨੀ ਝਾਕਦੀ ਗੀ। ਹੈਂ? ਨਹੀਂ, ਉਹ ਤਾਂ ਸਾਰ ਦੇਖੀ ਕਰੜਾ ਕਰੜਾ ਥਾਂ ਬਣਾਤਾ।
ਹੋਰ ਬਾਹਲਾ।
ਹੁਣ ਭੈਣੇ ਤੂੜੀ ਡੇਗਣਗੇ। ਮੇਰੀ ਗੱਲ ਸੁਣ, ਹੁਣ ਤਾਂ 2-3 ਦਿਨ ਨਾ ਆਹੀ ਹੋਰੂੰ ਕਰੂੰਗੀ ਮੈਂ ਤਾਂ ਨਾ, ਵੀਡੀਓ ਨਾ ਬਣਾਉਂਗੀ ਤੇ ਬਲੌਗ ਬਣਾ ਲਿਆ ਕਰਾਂਗੀ।
ਹਾਂ।
ਹੁਣ ਆ ਭੈਣੇ ਤੂੜੀ ਨਾਲ ਢਵਾਉਂਗੀ, ਅੰਦਰ ਪਵਾਉਂਗੀ।
ਤੇ ਹੋਰ ਹੁਣ?
ਹੋਰ ਹੁਣ ਤੈਨੂੰ ਪਤਾ ਮੁੜ ਕੇ
ਹੁਣ ਤਾਂ ਤੂੜੀ ਬਣ ਜੂ, ਫਿਰ ਸਾਲ ਭਰ ਮੌਜ ਮਾਰੇ।
ਨਾਲੇ ਹੁਣ ਵਧੀਆ ਚਿਣੀਆਂ ਗਈਆਂ, ਹੁਣ ਨਾ ਤਾਂ ਮੈਂ ਨੀਰਾ ਪਾਉਣ ਨਾਲੇ ਧਾਰ। ਤੂੰ ਤਾਂ ਤੇਰੇ ਆਉਣ ਤੋਂ ਪਹਿਲਾਂ ਨਾ ਮੈਂ ਹਾਰ ਕੇ ਪਾਤਾ ਸੀਗਾ ਨੀਰਾ।
ਵਧੀਆ ਰਹੀ।
ਲੇਟੀ ਲੂਟੀ ਧਰ ਆਈ ਤੇ ਹੁਣ ਮੈਂ ਨਾ ਉਹ ਕਰ ਲੂੰਗੀ, ਚੱਲ। ਆਹ ਨੀਰਾ ਪਾ ਕੇ ਧਰ।
ਗੋਹਾ ਲਾ ਦੀ ਵਧੀਆ।
ਹਾਂ।
ਗੋਹਾ ਨਹੀਂ ਮੈਂ ਲਵਾਉਣ ਆਉਂਦੀ।
ਨਾ, ਗੋਹਾ ਤਾਂ ਨਾ ਮੈਂ ਭੋਰਾ ਰੂੜੀ ਤੇ ਨਹੀਂ ਸਿੱਟਦੀ ਐਵੇਂ।
ਲੈ ਮੈਨੂੰ ਉੱਧਰੋਂ ਫੜਾ ਪਾਥੀਆਂ ਦੋ ਭੈਣੇ।
ਚੰਗਾ, ਫੜਾਉਣੀ।
ਮੈਂ ਇੱਧਰ ਜਾਵਾਂ।
ਹਾਂ, ਜਾ।
ਤੇ ਇੱਧਰ ਕਰਾਂ ਵਧੀਆ ਐਨ।
ਤੂੰ ਆਏਂ ਐ, ਜੇ ਤੂੰ ਨਾ ਚਿਣੀਆਂ ਹੁੰਦੀਆਂ ਫਿਰ ਹੌਲੀਆਂ ਪਾਥੀਆਂ ਨਾ ਇਹ ਡਿੱਗ ਜਾਂਦੀਆਂ ਅਮਰਜੀਤ।
ਹਾਂ।
ਹਾਂ, ਹੁਣ ਵਧੀਆ ਕਰ।
ਮੈਨੂੰ ਨਾ
ਨਹੀਂ, ਮੇਰੀ ਗੱਲ ਸੁਣ ਲੈ, ਹੁਣ ਬਾਹਲਾ ਉੱਚਾ ਵੀ ਨਾ ਕਰਦੀਂ, ਮੈਥੋਂ ਕਿਤੇ ਭੈਣੇ ਪਹੁੰਚਿਆ ਨਾ ਜਾਵੇ।
ਤੂੰ ਭੈਣੇ ਛੋਟੀ ਹੈਗੀ।
ਨਹੀਂ ਹੋਰ।
ਤੇਰੇ ਜਿੱਡੀ ਹੋਈ ਆ ਕੋਈ।
ਨਹੀਂ ਫੇਰ ਹੁਣ ਉਹੀ ਗੱਲ, ਕਿਤੇ ਇੱਥੇ ਪੌੜੀ ਲਾ ਕੇ ਗਹਾਰਾ ਲਿਪਿਆ ਕਰਾਂ ਮੈਂ।
ਭੈਣੇ ਤੂੰ ਐਂ ਕਰੀਂ, ਤੂੰ ਕੁਰਸੀ ਲਾ ਲਈ।
ਨਹੀਂ ਫੇਰ ਮੈਨੂੰ ਆਖਣਗੇ ਲਾ ਕੇ ਕਹਾ ਗਹਾਰਾ ਐਡਾ ਹੁਣ ਨੱਪੀ ਜਾਂਦੀ
ਕੁਰਸੀਆਂ ਨਾਲ, ਹੈਂ।
ਫੇਰ ਮੈਨੂੰ
ਕੋਈ ਨਹੀਂ, ਫੇਰ ਕੀ ਆ, ਆਖੀ ਜਾਣ ਦੇ, ਲੋਕ ਤਾਂ ਕਹੀ ਜਾਂਦੇ।
ਉਹੀ ਤਾਂ ਗੱਲ ਹੈ।
ਹਾਂ, ਫੇਰ ਗਹਾਰਾ ਤਾਂ ਲਿਪਣਾ ਹੀ ਆ।
ਹਾਂ, ਸਹੀ ਗੱਲ ਹੈ ਜੀ। ਨਹੀਂ, ਗਹਾਰਾ ਤਾਂ ਨਾ ਹੁਣ ਮੈਂ ਪੰਜ ਪੰਜ ਗੇੜਾਂ ਦਾ ਗੋਹਾ ਲਾਉਂਗੀ।
ਹਾਂ।
ਗੋਹਾ ਤਾਂ ਤਿੰਨ ਚਾਰ ਪੰਜ ਬੱਠਲਾਂ ਤੱਕ ਹੋ ਹੀ ਜਾਂਦਾ ਵਾ।
ਠੀਕ।
ਹਾਂ।
ਲੈ, ਦੋ ਹੋਰ ਦੇ ਦੇ ਭੈਣੇ।
ਮੇਰੀ ਗੱਲ ਸੁਣ, ਆਪਾਂ ਕਿਹੜਾ ਕਿਸੇ ਤੋਂ ਡਿਗਾਉਣਾ ਗਾ।
ਆਪਦੇ ਘਰੇ ਗੋਹਾ।
ਹੋਰ ਵੀ ਅਗਲੀ ਹੁਣ ਆਏਂ ਆ, ਜੇ ਆਪਾਂ ਗੋਹਾ ਕੂੜਾ ਸਟਿਆਉਂਦੇ ਹੋ ਜੇ, ਫਿਰ ਤਾਂ ਹੁਣ ਅਗਲੀ ਦਬਾ ਦਬ ਰੂੜੀ ਤੇ ਸਿੱਟ ਕੇ ਭੱਜ ਜਾਂਦੀ ਹੈ। ਮੈਂ ਤਾਂ ਨਾ ਤੂੰ ਆਖੇਂਗੀ, ਮੈਨੂੰ ਤਾਂ ਹੁਣ ਝੇਡਾਂ ਕਰਨ ਲੱਗ ਜਾਂਦੇ ਆ ਕਿ ਤੂੰ ਤਾਂ ਪਸ਼ੂਆਂ ਦੇ ਨਾ ਮਗਰ ਕੁਰਸੀ ਡਾਹ ਲਾ ਕੇ। ਹੋਰ ਤੂੰ ਤਾਂ ਕਹੇ ਭਾਈ ਕਿ ਬਾਹਲਾ ਕਿ ਉਹ ਕਰਦੀ ਆ। ਮੈਨੂੰ ਸੱਚੀ ਅਮਰਜੀਤ ਬਾਹਲੀ ਖਿਝ ਆਉਂਦੀ ਹੈਗੀ ਜੇ ਗੋਹਾ ਪਸ਼ੂਆਂ ਦਾ ਉਹ ਪਿਆ ਹੋਵੇ।
ਹਾਂਜੀ, ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ, ਤੁਸੀਂ ਸਾਨੂੰ ਕਮੈਂਟ ਕਰਕੇ ਪਲੀਜ਼ ਦੱਸਿਓ ਜ਼ਰੂਰ, ਕਿਉਂਕਿ ਬਲੌਗ ਵੀ ਅਸੀਂ ਬਹੁਤ ਮਨ ਲਾ ਕੇ ਬਣਾਇਆ ਗਾ, ਹਨਾ। ਤੇ ਮੇਰੀ ਮਜਬੂਰੀ ਨੂੰ ਸਮਝਿਓ, ਕਿਉਂਕਿ ਅੱਜ ਮੈਂ ਬਹੁਤ ਥੱਕ ਚੁੱਕੀ ਆ। ਤੇ ਐਡਾ ਵੱਡੇ ਦੇਖ ਅਸੀਂ ਦੋ ਗਹਾਰੇ ਲਾਏ ਆ, ਇੱਕ ਆ ਵਿਚਾਰੀ ਮੇਰੀ ਭੈਣ, ਇੱਕ ਉਹ ਵਿਚਾਰੀ ਮੇਰੀ ਭਤੀਜੀ ਲੱਗੀ ਨਾਲ, ਲੱਗੀਆਂ ਅਸੀਂ ਤਿੰਨੇ ਹੀ ਆ। ਤੇ ਇਹ ਮਾਤਾ ਨੂੰ ਵੀ ਲੈ ਕੇ ਆਇਆ ਕਰਾਂਗੇ ਹੁਣ ਵੀਡੀਓ ਦੇ ਵਿੱਚ ਲੈ ਕੇ ਆਇਆ ਕਰਾਂਗੇ, ਇਹ ਵੀ ਮੇਰੀ ਭੈਣ ਆ ਤੇ ਬਹੁਤ ਕੰਮ ਦੀ ਵਿਚਾਰੀ ਇਹ ਮਿਹਨਤ ਕਰਦੀ ਆ, ਆਪਦੀ ਹੱਕ ਸੱਚ ਦੀ ਮਿਹਨਤ ਸਾਰਾ ਦਿਨ ਕਰਦੀ ਆ ਤੇ ਬਹੁਤ ਸੁਚਾਰਾ ਤੇ ਸੋਹਣਾ ਕੰਮ ਕਰਦੀ ਆ। ਆਹ ਵੇਖੋ ਤੁਸੀਂ, ਇਹ ਗਹਾਰਾ ਇਸੇ ਨੇ ਲਾਇਆ, ਕਿਉਂਕਿ ਅਸੀਂ ਤਾਂ ਭੂਆ ਭਤੀਜੀ ਨੇ ਫੜਾਈਆਂ ਨਾ ਇਹਨੂੰ ਪਾਥੀਆਂ। ਤੇ ਆਹ ਵੇਖੋ, ਹੁਣ ਮਾੜੀ ਜੀ ਮੈਨੂੰ ਗਹਾਰੇ ਕੋਲੇ ਸੈਲਫੀ ਵੀ ਲੈ ਲੈਣ ਦੇ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਜਾਣੀ ਕਿ ਬਲੌਗ ਕਿਵੇਂ ਦਾ ਲੱਗਿਆ, ਤੁਸੀਂ ਸਾਨੂੰ ਦੱਸਿਓ ਜ਼ਰੂਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ।